ਹੁਣ ਦੇਖੋ ਗੱਲ ਅੱਜ ਇੱਕ ਤੁਹਾਨੂੰ ਨਵੀਂ ਗੱਲ ਦੱਸ ਨਵੀਂ ਨਹੀਂ ਮਤਲਬ ਕਦੇ ਡਿਸਕਸ ਨਹੀਂ ਹੋਈ ਗੱਲ ਤਾਂ ਬਹੁਤ ਮਤਲਬ ਇਤਿਹਾਸ ਦੀ ਗੱਲ ਹੈ ਤੁਸੀਂ ਹੁਣੇ ਕਿਹਾ ਕਿ ਕੱਲੀ ਸਿੱਖਾਂ ਦੀ ਜਿਹੜੇ ਕੱਲੇ ਸਿੱਖ ਨੇ ਨਾ ਉਹ ਵੀ ਕੱਲੇ ਸਿੱਖਾਂ ਦੇ ਨਹੀਂ ਹੈਗੇ ਬਿਲਕੁਲ ਕੀ ਬਾਤ ਇਹਨੂੰ ਇਹਨੂੰ ਸਮਝਿਓ ਇਸ ਗੱਲ ਨੂੰ ਹਾਂ ਆ ਤਾੜੀ ਵੱਜੀਏ ਤੇ ਮਾਰ ਸਕਦੇ ਹੋ ਤੁਸੀਂ ਇੱਥੇ ਕੋਈ ਇਸ ਪੈਨਲ 'ਚ ਕੋਈ ਦਿੱਕਤ ਨਹੀਂ ਅੱਜ ਇੱਕ ਅੱਜ ਇੱਕ ਤੁਹਾਨੂੰ ਕਈਆਂ ਨੇ ਨਵੀਂ ਹਾਂ ਯਾਰ ਅਸੀਂ ਇਹ ਗੱਲ ਤਾਂ ਕਰੇ ਸੁਣੀ ਨਹੀਂ ਜਾਂ ਸੋਚੀ ਨਹੀਂ ਇੱਕ ਸਿੱਖ ਇਤਿਹਾਸ ਹੀ ਐਸਾ ਜਿਸ ਇਤਿਹਾਸ ਵਿੱਚ Hindu ਸਿੱਖ ਮੁਸਲਮਾਨ ਇਹਨਾਂ ਤਿੰਨਾਂ ਦਾ ਇਤਿਹਾਸ ਬੜਾ ਇਹ ਜੁੜੇ ਹੋਏ ਨੇ ਆਪਸ ਵਿੱਚ ਉਹ ਮੈਂ ਦੱਸਾਂਗਾ ਕਿਵੇਂ ਔਰ ਤੁਹਾਨੂੰ ਇਹ ਪਤਾ ਹੈ ਕਿ ਇੱਕੋ ਹੀ ਧਰਮ ਐਸੇ Hindu Sikh Muslimani ਇਸਾਈਆਂ ਦਾ ਵੀ ਕੰਟਰੀਬਿਊਸ਼ਨ ਇਸ ਧਰਮ ਦੇ ਵਿੱਚ ਉਹ ਕਿਵੇਂ ਹੁਣ ਨਵੀਂ ਗੱਲ ਆਈ ਨੂੰ ਸਮਝਾ ਕਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਦਰਬਾਰੀ ਕਵੀ ਹੈ ਉਹ ਇੱਕ Hindu ਨੇ ਨੰਦਲਾਲ ਗੋਇਆ ਜਿਨ੍ਹਾਂ ਲਿਖਿਆ ਇਹ ਜਦੀ ਮਨਜ਼ੂਰ ਗੁਰਗੋਬਿੰਦ ਸਿੰਘ ਨਾਸਿਰਉ ਮਨਸੂਰ ਗੁਰਗੋਬਿੰਦ ਸਿੰਘ ਹੱਕ ਹੱਕ ਆਗਾਹ ਗੁਰਗੋਬਿੰਦ ਸਿੰਘ ਸ਼ਾਹੋ ਸ਼ਹਿਨਸ਼ਾ ਗੁਰਗੋਬਿੰਦ ਸਿੰਘ ਹੈ ਨਾ ਉਹ ਇਸ ਤੋਂ ਬੜਾ ਲੰਬਾ ਹੈ ਪਰ ਇਹ ਲਿਖਣ ਵਾਲਾ ਇੱਕ Hindu ਹੈ ਹੈ ਨਾ ਜੀ ਪੰਗਾਣੀ ਦੇ ਯੁੱਧ ਵਿੱਚ ਪੀਰ ਬੁੱਧੂ ਸ਼ਾਹ ਹਣੀ ਲੜਦੇ ਨੇ ਆਪਣੇ ਮুরিਦਾਂ ਦੇ ਨਾਲ ਆ ਕੇ ਕਣੀਖਾ ਨਬੀਖਾ ਉਹਨਾਂ ਨੂੰ ਉੱਚ ਦੇ ਪੀਰ ਬਣਾ ਕੇ ਲੈ ਕੇ ਜਾਂਦੇ ਨੇ ਇਹ ਹਿੰਦੂ ਸਿੱਖ ਮੁਸਲਮਾਨ ਤਾਂ ਜੁੜ ਗਏ ਜੀ ਹੁਣ ਈਸਾਈ ਕਿਦਾਂ ਨਾਲ ਜੁੜਦੇ ਨੇ ਉਹ ਵੀ ਸੁਣ ਲਓ ਫਿਰ ਜਿਸ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਨਾਂਦੇੜ ਵਿਖੇ ਹਮਲਾ ਹੁੰਦਾ ਉਹਨਾਂ ਦੇ ਜਦੋਂ ਖੰਜਰ ਵੱਜਦਾ ਜੀ ਉਸ ਖੰਜਰ ਨੂੰ ਜਦੋਂ ਗੁਰੂ ਸਾਹਿਬ ਤੇ ਹਮਲਾ ਹੁੰਦਾ ਉਸ ਖੰਜਰ ਨੂੰ ਆਪਰੇਟ ਕਰਨ ਵਾਸਤੇ ਇੱਕ ਈਸਾਈ ਕ੍ਰਿਸਚੀਅਨ ਡਾਕਟਰ ਆਇਆ ਸੀ ਜਿਹਦਾ ਨਾਂ ਸੀ ਨਿਕੋਲਸ ਕੀ ਬਾਤ ਹੈ ਵਰੋਪੇ ਜਿਆਸੀ ਬਹਾਦਰ ਸ਼ਾਹ ਜ਼ਫਰ ਨੇ ਇੱਕ ਮੁਸਲਮਾਨ ਬਾਦਸ਼ਾਹ ਜ਼ਫਰ ਨਹੀਂ ਸੋਰੀ ਬਹਾਦਰ ਸ਼ਾਹ ਬਹਾਦਰ ਜ਼ਫਰ ਦਾ ਲਾਸਟ ਜੀ ਜੀ ਬਹਾਦਰ ਸ਼ਾਹ ਔਰੰਗਜ਼ੇਬ ਦਾ ਬੇਟਾ ਜਿਹਨੂੰ ਪਤਾ ਸੀ ਕਿ ਮੇਰਾ ਪਿਓ ਗੁਨਾਹਗਾਰ ਹੈ ਜੀ ਬਹਾਦਰ ਸ਼ਾਹ ਆਪਣਾ ਪਰਸਨਲ ਫਿਜ਼ੀਸ਼ੀਨ ਉਹਨੇ ਆਪਣਾ ਫਿਜ਼ੀਸ਼ੀਨ ਤੇ ਉਹ ਹੀ ਕਿਸਾਈ ਨਿਕੋਲਸ ਜਿਹੜਾ ਭੇਜਿਆ ਸੀ ਗੁਰੂ ਸਾਹਿਬ ਕੋਲ ਨੰਨ ਦੇੜ ਕੇ ਉਹਨਾਂ ਦੇ ਉੱਥੇ ਉਹਨੇ ਸਟਿਚਸ ਲਾਏ ਸੀ ਸਾਰੇ ਧਰਮ ਇੱਕ ਤੋਰੇ ਤੇ ਆ ਕੇ ਜੁੜ ਜਾਂਦੇ ਆ ਇਸ ਕਰਕੇ ਸਿੱਖ ਇਕੱਲੇ ਸਿੱਖਾਂ ਦਾ ਧਰਮ ਨਹੀਂ ਕੀਆ ਬਾਤ